ਜਿ ਨਹੀਂ ਆਉਂਦੀ ਕਿ ਇਹ ਨੌਜਵਾਨ ਦੇ ਨਾਲ ਤਸ਼ੱਦਦ ਹੋਇਆ ਕਾਤੋਂ ਆ ਇੱਥੇ ਪੰਜਾਬ ਦੇ ਲੋਕਾਂ ਦੇ ਹਾਲਾਤ ਆ ਜਿਹੜੇ ਦਿਨੋਂ ਦਿਨ ਖਰਾਬ ਹੋ ਜਾਣਗੇ ਇੱਥੇ ਪੁਲਿਸ ਦੇ ਕੋਲੋਂ ਲੋਕਾਂ ਨੇ ਇਨਸਾਫ ਲੈਣਾ ਹੁੰਦਾ ਤੇ ਪੁਲਿਸ ਪਤਾ ਨਹੀਂ ਕਿਹੜੇ ਹੁਕਮਾਂ ਦੇ ਵਿੱਚ ਜਾ ਕੇ ਇਹਨਾਂ ਨੌਜਵਾਨਾਂ ਦਾ ਕਾਣ ਕਰ ਰਹੀ ਆ ਔਰ ਜਿਹੜੇ ਬੋਲਦੇ ਆ ਭਾਈ ਜੀ ਅੱਜ ਤੁਸੀਂ ਆ ਤੁਸੀਂ ਪੰਜਾਬ ਦੀ ਗੱਲ ਕਰ ਰਹੇ ਆ ਇਹਦਾ ਕੱਲ ਨੂੰ ਜੇ ਗੁੰਡਾਰਾ ਚੱਲ ਪਿਆ ਇਹਦਾ ਕੁਝ ਵੀ ਕਰ ਸਕਦੇ ਆ ਆਪਾਂ ਇਹਨੂੰ ਜਿਹੜਾ ਕਹਿ ਲੋ ਇਹਦਾ ਸਖਤ ਵਿਰੋਧ ਕਰਨਾ ਚਾਹੀਦਾ ਜਿਹੜੀ ਇਹ ਸਰਕਾਰ ਆ ਪਤਾ ਨਹੀਂ ਰੱਬ ਜਾਣੇ ਨਚਾਰਿਆਂ ਦੀ ਸਰਕਾਰ ਬਣ ਚੁੱਕੀ ਆ ਇਹ ਨੱਚਣ ਵਾਲੀ ਸਰਕਾਰ ਸੀ ਤੇ ਨੱਚਣ ਵਾਲੀ ਸਰਕਾਰ ਨੇ ਲੋਕਾਂ ਨੂੰ ਰਵਾਤਾ ਆਪਤਾ ਨੱਚੀ ਕੁੱਦੀ ਜਾਂਦੇ ਆ ਦਿੱਲੀ ਦਾ ਸਾਰਾ ਕੁਝ ਪਤਾ ਲੱਗ ਜਾਂਦਾ ਉਹਨੂੰ ਹਰਿਆਣੇ ਦਾ ਪਤਾ ਲੱਗ ਜਾਂਦਾ ਪਰ ਆ ਪੰਜਾਬ ਦੇ ਵਿੱਚ ਜੋ ਕੁਝ ਹੋ ਰਿਹਾ ਭਗਵੰਤ ਮਾਨ ਨੂੰ ਪਤਾ ਨਹੀਂ ਲੱਗ ਰਿਹਾ 10 ਦਿਨ ਹੋ ਗਏ ਆ ਹਲੇ ਤੱਕ ਵੀ ਭਗਵੰਤ ਮਾਨ ਚੁੱਪ ਬੈਠਾ ਰੱਬ ਜਾਣੇ ਮੂੰਹ ਪੱਕਿਆ ਤਜਾਬ ਬਣਿਆ ਕੀ ਹੋਇਆ ਭਗਵੰਤ ਮਾਨ ਜਾਣਦਾ ਉਹਨੂੰ ਵੇਖਣਾ ਚਾਹੀਦਾ ਕਿ 5 ਸਾਲ ਦਾ ਜਿਹੜਾ ਬੱਚਾ ਉਹਦਾ ਰੋਈ ਜਾਂਦਾ 5 ਸਾਲ ਦਾ ਬੱਚਾ ਇਨਸਾਫ ਮੰਗੀ ਜਾਂਦਾ ਤੇ ਭਗਵੰਤ ਮਾਨ ਹਿਟਲਰ ਨੂੰ ਹੁਣ ਭੁਲਾਈ ਜਾਂਦਾ ਸਾਨੂੰ ਇੰਜ ਲੱਗਦਾ ਕਿ ਹਿਟਲਰ ਦੀ ਆਤਮਾ ਹੀ ਭਗਵੰਤ ਮਾਨ ਦੇ ਵਿੱਚ ਆ ਗਈ ਆ ਜਿਹੜਾ ਛੋਟੇ ਛੋਟੇ ਬੱਚਿਆਂ ਦਾ ਸਿਆਣਿਆਂ ਦੀ ਕਹਾਵਤ ਸੀਗੀ ਯਾਰੀ ਸੌ ਨਾਲ ਸਰਦਾਰੀ ਪਿਓ ਨਾਲ ਉਹ 5 ਸਾਲਾਂ ਦੇ ਬੱਚੇ ਦੀ ਸਰਦਾਰੀ ਖਾ ਲਈ ਜ ਨੇ ਉਹ 5 ਸਾਲ ਦੇ ਬੱਚੇ ਦਾ ਕਹਾਣ ਕਰਤੇ ਨੇ ਹੁਣ ਇੱਥੇ ਆਪਾਂ ਕਹੀ ਜਾਂਦੇ ਆ ਕਿ ਉਹਨਾਂ ਦੀ ਜਿਹੜੀ ਕਹ ਲੋ ਜਾਂਚ ਕਰੋ ਉਹਨਾਂ ਨੂੰ ਗ੍ਰਿਫਤਾਰ ਕਰੋ ਮੈਂ ਆਹਨਾ ਕਿ ਉਹਨਾਂ ਨੂੰ ਗ੍ਰਿਫਤਾਰ ਵੀ ਕਰੋ ਨਾਲੇ ਇਹ ਵੀ ਪਤਾ ਕਰੋ ਉਹਨੂੰ ਹੁਕਮ ਕਿਹਨੇ ਦਿੱਤਾ ਇਹਨਾਂ ਦੇ ਹੁਕਮਾਂ ਤੋਂ ਬਿਨਾ ਕੱਖ ਨਹੀਂ ਹੁੰਦਾ ਇਹੋ ਜਿਹਾ ਹੋਇਆ ਕੀ ਸੀ ਇਹ ਨਿੱਕੀ ਨਿੱਕੀ ਗੱਲ ਤੇ ਤਾਂ ਜਾਂ ਕੰਮ ਨਹੀਂ ਕਰਦੇ ਜਿਹੜਾ ਕਹਿ ਰਿਹਾ ਲੱਗ ਲੱਗ ਅੰਗਾਂ ਤੇ ਉਹਦੇ ਵਿਜਲਨਾ ਲਾਈਆਂ ਇੰਨਾ ਟੌਰਚਰ ਕੀਤਾ ਤਾਂ ਟੌਰਚਰ ਕਰਨ ਵਾਸਤੇ ਕੋਈ ਨਾ ਕੋਈ ਵੱਡਾ ਰਾਜ ਹੋਊਗਾ ਵੇਖੋ ਕਿਹੜੇ ਰਾਜਨੀਤਿਕ ਲੀਡਰ ਦਾ ਹੱਥ ਪੈਂਦਾ ਵੇਖੋ ਕਿਨੇ ਕੀ ਕੀਤਾ ਇਹਦੀ ਜਾਂਚ ਬਹੁਤ ਤਗੜੀ ਹੋਣੀ ਚਾਹੀਦੀ ਆ ਪਰ ਇੱਕ ਗੱਲ ਇੱਥੇ ਕਹੂੰਗਾ بڑے ਮਸਲੇ ਚੱਲਦੇ ਆ ਹਰ ਮਸਲੇ ਠੰਡੇ ਹੋ ਕੇ ਰਹਿ ਜਾਂਦੇ ਆ ਇਸ ਮਸਲੇ ਨੇ ਵੀ ਪਤਾ ਨਹੀਂ 2 ਦਿਨ ਚੱਲਣਾ 3 ਦਿਨ ਚੱਲਣਾ ਬਾਅਦ ਦੇ ਵਿੱਚ ਵੇਂਦੇ ਨਹੀਂਗੇ ਇੱਥੇ ਤਾਂ ਇਨਸਾਫ ਅਸੀਂ ਕਹਿੰਨੇ ਆ ਸਿੱਧੂ ਮੂਸੇ ਵਾਲੇ ਨੂੰ ਨਹੀਂ ਮਿਲਿਆ ਗੁਰੂ ਦੀ ਬੇਅਦਬੀ ਦਾ ਨਹੀਂ ਮਿਲਿਆ ਆ 5 ਸਾਲਾਂ ਦੇ ਜਿਹੜੇ ਬੱਚੇ ਦਾ ਪਿਓ ਖੋਇਆ ਇਹਨੂੰ ਪਤਾ ਨਹੀਂ ਕਿੱਦੇ ਇਨਸਾਫ ਦੇਣਗੇ ਮੈਂ ਕਹਿੰਦਾ ਸੀਏ ਸਟਾਫ ਨੇ ਕੋਈ ਪਹਿਲੀ ਵਾਰੀ ਥੋੜਾ ਕੀਤਾ ਏ ਮੇਰੇ ਪਰਚਾ ਵੇਲੇ ਮੈਨੂੰ ਲੈ ਗਈ ਸੀ ਇੱਥੇ ਕਈ ਪੱਤਰਕਾਰ ਸੱਜਣ ਬੈਠੇ ਆ ਉਹਨਾਂ ਨੂੰ ਲੈ ਕੇ ਸੀ ਕਿੰਨਾ ਕੁਛ ਹੋਇਆ ਕਿਸੇ ਦੇ ਬਿਜਲਗਾ ਲਾਈਆਂ ਕਿਸੇ ਦੇ ਚੱਡੇ ਪਾੜੇ ਇਹਨਾਂ ਨੂੰ ਖੁੱਲ ਇੰਨੀ ਕਾਦੀ ਦੇ ਦਿੱਤੀ ਆ ਇਹ ਭਗਵੰਤ ਮਾਨ ਦੱਸੇ ਭਗਵੰਤ ਮਾਨ ਦੀ ਸਰਕਾਰ ਦੱਸੇ ਕਿਸ ਸਰਦਾਰ ਜੀ ਦਾ ਕਸੂਰ ਕੀ ਸੀਗਾ ਬਾਈ ਜੀ ਸਿੱਧੀ ਗੱਲ ਆ ਆਪਾਂ ਨੂੰ ਸਾਰਿਆਂ ਨੂੰ ਬੋਲਣਾ ਚਾਹੀਦਾ ਬੋਲਣਾ ਤਾਂ ਚਾਹੀਦਾ ਇਸ ਪੰਜਾਬ ਦੇ ਵਿੱਚ ਸਾਡੇ ਬੱਚੇ ਆ ਹੁਣ ਗੁੰਡਾ ਰਾਜ ਚੱਲ ਪਿਆ ਸਾਡੀ ਤਾਂ ਫੱਟੀ ਤੋੜ ਜਾਣਗੇ ਜਦੋਂ ਵੀ ਕਦੇ ਕਿਸੇ ਨਾਲ ਧੱਕਾ ਹੁੰਦਾ ਰੱਬ ਨੂੰ ਯਾਦ ਨਹੀਂ ਕਰਦਾ ਅਗਲਾ ਯਾਦ ਕਿਹਨੂੰ ਕਰਦਾ ਯਾਦ ਕਰਦਾ ਪੁਲਿਸ ਨੂੰ ਪਰ ਆ ਪੁਲਿਸ ਨੂੰ ਹੁਣ ਡਰ ਲੱਗਣ ਲੱਗ ਗਿਆ ਹੁਣ ਅਸੀਂ ਯਾਦ ਕਿਨੂੰ ਕਰਾਂਗੇ ਇਹਦਾ ਕਹਿੰਦੇ ਆ ਗੁੰਡਾ ਰਾਜ ਖਤਮ ਕਰਾਂਗੇ ਤੇ ਗੁੰਡਾ ਰਾਜ ਭਾਈ ਸਰਕਾਰ ਖੜੀ ਆ ਇੱਥੇ ਕੀ ਬਣੂਗਾ ਮੇਰੀ ਬੇਨਤੀ ਆ ਅਪੀਲ ਆ ਸਰਕਾਰ ਨੂੰ ਗੁੰਗੀ ਬੋਲੀ ਸਰਕਾਰ ਨੂੰ ਅਪੀਲਾ ਜੇਕਰ ਸੁਣ ਲਵੇ ਗੋਲ ਲਵੇ ਕਿ ਮੁੱਖ ਮੰਤਰੀ ਸਿਆ ਇਹਦੀ ਚੰਗੀ ਜਾਂਚ ਕਰਵਾ ਕੀ ਵੱਡਾ ਹੱਥ ਨਿਕਲੂਗਾ ਇਹਦਾ ਕੀ ਦੁਸ਼ਮਣੀ ਸੀ ਕਿਸੇ ਨਾਲ ਕੀ 5 ਸਾਲਾਂ ਦਾ ਜਿਹੜਾ ਮਾਸੂਮ ਬੱਚਾ ਤੁਸੀਂ ਉਹਦਾ ਪਿਓ ਖੋਲਿਆ ਇਹਦਾ ਜਵਾਬ ਦੇ ਸਾਰੇ ਹੋਣਗੇ ਪੁੱਛੋ ਕੀ ਗੱਲ ਕੀ ਹੋਈ ਆ ਆਪ ਆਪ ਸਿਆਣੇ ਆ ਜੀ ਆਪਾਂ ਇੱਥੇ ਖੜੇ ਆ ਜਿਹੜਾ ਕਹਿੰਦੇ ਆ ਦੋ ਟੰਗਾ ਤੇ ਕਈ ਥਾਵਾਂ ਤੇ ਬਿਜਲਨਾ ਲਾਈਆਂ ਟੌਰਚਰ ਕਰ ਕਿਉਂ ਰਹੇ ਸੀ ਕੋਈ ਨਾ ਕੋਈ ਗੱਲ ਤਗੜੀ ਆ ਇਸ ਗੱਲ ਦੇ ਪਿੱਛੇ ਪੈਜੋ ਇਸ ਮੁੱਦੇ ਦੇ ਪਿੱਛੇ ਪੈਜੋ ਤੇ ਭਗਵੰਤ ਮਾਨ ਨੂੰ ਨੀਂਦ ਨਾ ਆਉਂਦਿਓ ਤਾਂ ਕਿ ਸਾਡੇ ਮਸਲੇ ਜਿਹੜੇ ਉਹ ਹੱਲ ਹੋ ਜਾਣ ਤੇ ਇਹ ਬਾਈ ਜੀ ਇਕੱਲਾ ਇਹਦਾ ਨਹੀਂਗਾ ਇਹ ਤਾਂ ਵਿਚਾਰਾ ਦੁਨੀਆ ਤੋਂ ਲੈ ਕੇ ਉਹ ਕੱਲ ਨੂੰ ਆਪਣੇ ਬੱਚੇ ਜਾਂਉਂਦੇ ਆ ਉਹਨਾਂ ਕੋਲ ਨਾਲ ਝਾਤੀ ਮਾਰੀ ਬਾਕੀ ਦੀਆਂ ਵੀ ਲੱਤਾਂ ਤੋੜੀਆਂ ਕਿੱਕ ਪਾਸੇ ਯੁੱਧ ਨਸ਼ਾ ਦੇ ਵਿਰੁੱਧ ਚਲਾ ਰੱਖਿਆ ਦੂਜੇ ਪਾਸੇ ਜਿਹੜਾ ਨਸ਼ਾ ਦੇ ਖਿਲਾਫ ਆਵਾਜ਼ ਉਠਾਉਂਦਾ ਤਸਕਰਾਂ ਨੂੰ ਘੁਣਾਉਂਦਾ ਉਹਨਾਂ ਦੀਆਂ ਲੱਤਾਂ ਤੋੜੀਆਂ ਜਾਂਦੀਆਂ ਉਹਨਾਂ ਦੀ ਕਿ ਜਦੋਂ ਬਾਈ ਜੀ ਗਲਤ ਤੇ ਹੀ ਆ ਜਦੋਂ ਮੁਜਰੇ ਵਾਲੀ ਸਰਕਾਰ ਚੱਲੋਂਗੇ ਉਹ ਤਾਂ ਜੰਗਾ ਲਾਲਾ ਹੀ ਹੋਣੀ ਆ ਨੱਚਣ ਕੁੱਤਣ ਦਾ ਕੰਮ ਇਹਨਾਂ ਨੇ ਜਦੋਂ ਇਹ ਕਹੀ ਜਾਂਦੇ ਆ ਕਿ ਨਸ਼ੇ ਦੇ ਵਿਰੋਧਾ ਨਸ਼ੇ ਦੇ ਵਿਰੋਧਾ ਕਿਹੜਾ ਨਸ਼ੇ ਦੇ ਵਿਰੋਧਾ ਜਿੰਨਾ ਚਿਰ ਇਥੋਂ ਸਿਕਟਾ ਬੰਦ ਨਹੀਂ ਹੁੰਦੀਆਂ ਇਥੋਂ ਬੀੜੀਆਂ ਬੰਦ ਨਹੀਂ ਹੁੰਦੀਆਂ ਇਥੋਂ ਜਰਦੇ ਬੰਦ ਨਹੀਂ ਹੁੰਦੇ ਫੀੜੀਆਂ ਸਿਕਟਾ ਜਰਦੇ ਕੂ ਲਿੱਪਾ ਇਹ ਕੰਪਨੀ ਦਾ ਸਾਡੇ ਦੇਸ਼ ਦੇ ਵਿੱਚ ਹੀ ਆ ਇਹਨਾਂ ਤੋਂ ਕਮਿਸ਼ਨ ਚੜਦੇ ਆ ਇਹਨਾਂ ਤੋਂ ਥੰਡ ਹੁੰਦੇ ਆ ਇਹਨਾਂ ਤੋਂ ਟੈਕਸ ਲੈਂਦੇ ਆ ਜਦੋਂ ਨਸ਼ੇ ਦੇ ਟੈਕਸ ਲਈ ਜਾਂਦੇ ਆ ਸ਼ਰਾਬ ਫੈਕਟਰੀਆਂ ਤੋਂ ਟੈਕਸ ਲਈ ਜਾਂਦੇ ਆ ਭਾਈ ਜੀ ਉਹ ਨਸ਼ਾ ਜਦੋਂ ਸਾਡੇ ਬੀੜੀਆਂ ਬੰਦ ਨਹੀਂ ਹੋ ਸਕਦੀਆਂ ਚਿੱਟੇ ਬੰਦ ਕੀ ਹੋ ਜਾਣਗੇ ਤਾਂ ਨਸ਼ੇ ਦੀਆਂ ਜਿਹੜੀਆਂ ਮੈਂ ਜੰਗਾ ਲਾਈਆਂ ਉਹ ਕੱਖ ਵੀ ਨਹੀਂ ਜਿਹਦੀ ਕੋਈ ਜ਼ਮੀਰ ਜਾਗਦੀ ਆ ਉਹ ਨਸ਼ੇ ਤੋਂ ਰੋਕਦਾ ਪਰ ਜਿਹੜੇ ਨਸ਼ਾ ਤਖਸਰ ਆ ਉਹਨਾਂ ਦੇ ਕੋਲ ਬੜਕ ਬੜੀ ਆ ਕਿਤੇ ਨਾ ਕਿਤੇ ਅਫਸਰਾਂ ਨਾਲ ਗਾਟੀ ਪਈ ਹੁੰਦੀ ਆ ਮੈਂ ਸਾਰਿਆਂ ਨੂੰ ਨਹੀਂ ਆਂਦਾ ਬਾਈ ਜੀ ਉਹਨਾਂ ਦੇ ਹੌਸਲੇ ਬਲੰਦ ਹੋਏ ਪਏ ਆ ਜਦੋਂ ਉਹਨਾਂ ਨੂੰ ਪਤਾ ਗੁੰਡਾ ਰਾਜ ਆ ਗੁੰਡੇ ਰਾਜ ਨਾਲ ਸਾਰਾ ਕੁਝ ਹੋ ਜਾਂਦਾ ਨੌਜਵਾਨ ਨੇ ਉਸ ਤੇ ਲਾਇਆ ਸੀ ਵੀ ਸਾਡਾ ਪਿੰਡ ਪਤਾਉ ਹੈ ਹਾਂਜੀ ਲਖਵੀਰ ਤੇ ਉਸ ਤੇ ਉਹ ਵੀ ਧਮਕੀਆਂ ਦਿੱਤੀਆਂ ਜੇ ਉਹਨੇ ਕਾਰਵਾਈ ਕਰਨ ਦੀ ਕੋਸ਼ਿਸ਼ ਕੀਤੀ ਉਹਨਾਂ ਨੇ ਸਿਰਫ ਪੋਸਟ ਲੈਣ ਦਾ ਹਜ਼ਰਮਤ ਕੋਈ ਐਸਐਟ ਵੀ ਭਾਈ ਜੀ ਉਹਨਾਂ ਤੇ ਕਾਰਵਾਈ ਸਰਦਾਰ ਸਾਹਿਬ ਕਦੇ ਨਹੀਂ ਹੋਣੀ ਕਿਉਂਕਿ ਇਹ ਕਾਰਵਾਈਆਂ ਕਰਨ ਵਾਸਤੇ ਨਹੀਂ ਰੱਖੇਗੇ ਇਹਨਾਂ ਤੇ ਕਾਰਵਾਈਆਂ ਕਾਦੀਆਂ ਹੋਣੀਆਂ ਇੱਕ ਮਸਲਾ ਠੰਡਾ ਹੁੰਦਾ ਹੁਣ ਇਹਨੂੰ ਵੀ ਇਹਨਾਂ ਨੂੰ ਜਿਹੜੇ ਆ ਹੈਗੇ ਆ ਅੱਜ ਧਰਨਾ ਲਾ ਕੇ ਆ ਸੀਆਈਡੀ ਰਿਪੋਰਟ ਪਹੁੰਚੂਗੀ ਜਦੋਂ ਰਿਪੋਰਟ ਪਹੁੰਚ ਗਈ ਇੱਕ ਖਬਰ ਆਜੂਗੀ ਭਗਵਾਨ ਤੁਮਨ ਆਏ ਅੱਖਾਂ ਕਰੂਗਾ ਸਾਨੂੰ ਪਤਾ ਲੱਗਿਆ ਅਸੀਂ ਉਹਨਾਂ ਨੂੰ ਅੱਜ ਬਿਜ਼ਨਸ ਕਰਤਾ ਸਸਪੈਂਡ ਕਰਤਾ ਉਹਦੇ ਨਾਲ ਇਹ ਪਰਿਵਾਰ ਕਹੂਗਾ ਸਾਨੂੰ ਇਨਸਾਨ ਮਿਲ ਗਿਆ ਨਹੀਂ ਮਿਲਣਾ ਸਾਨੂੰ ਜਾਂਚ ਚਾਹੀਦੀ ਆ ਵੀ ਮਾਰਿਆ ਕਿਉਂ ਗਿਆ ਕਿਉਂ ਇਹਦੇ ਨਾਲ ਹੋਇਆ ਉਸੇ ਤਰ੍ਹਾਂ ਉਹ ਲੈਣ ਹਾਜ਼ਰ ਕੀਤਾ ਸਿਰ ਮਸਲਾ ਠੰਡਾ ਕੀਤਾ ਕਿ ਮਸਲਾ ਠੰਡਾ ਹੋ ਗਿਆ ਜਿਹੜੇ ਲੋਕ ਆ ਨਾ ਲੋਕਾਂ ਦੇ ਨਾਲ ਤਾਂ ਬੁੱਲੇ ਦੀ ਕਹਾਵਤ ਖੇਡੀ ਜਾ ਰਹੀ ਆ ਬੁੱਲਿਆ ਰੱਬ ਦਾ ਕੀ ਕੋਣਾ ਇਧਰੋਂ ਪਟਕੇ ਇਧਰ ਲਾਉਣਾ ਏ ਬਾਈ ਜੀ ਕੁਛ ਨਹੀਂ ਹੋ ਸਕਦਾ ਸਿਰਫ ਇਹ ਗੱਲਾਂ ਚੱਲਣਗੀਆਂ ਨਾ ਤਾਂ ਅੱਜ ਇਹ ਅਫਸਰਾਂ ਨੂੰ ਕੁਛ ਕਹਿਣ ਅਫਸਰ ਤੇ ਮੰਤਰੀ ਖੁਦ ਨਾਲ ਹੀ ਹੋਏ ਆ ਇਹ ਸਾਡਾ ਕੀ ਸੁਭਾਰ ਲਿਖ ਸਰਕਾਰ ਕਹਿ ਰਹੀ ਹੈ ਵੀ ਅਸੀਂ 90% ਨਸ਼ਾ ਖਤਮ ਕਰਤਾ ਤੇ ਪਿੰਡ ਵਾਸੀ ਕਹਿੰਦੇ ਸਾਡਾ ਸ਼ਹਿਦਾਂ ਬਿਕਦਾ ਸਰਦਾਰ ਸਾਹਿਬ ਉਹਨਾਂ ਨੇ ਬਿਸ਼ਰਮੀ ਦੀ ਗੋਲੀ ਲੈ ਲਈ ਜੇ ਆਪਣੇ ਕੋਲ ਕੋਈ 10 ਬੱਤੀਆਂ ਤਾਂ ਸਾਨੂੰ ਵੀ ਦੇ ਦਿਓ ਅਸੀਂ ਵੀ ਖਾ ਲਈਏ ਨਸ਼ਾ ਕਰੇ ਬੰਦ ਨਹੀਂ ਉਹਨਾਂ ਨਸ਼ੇ ਤੋਂ ਸਰਕਾਰਾਂ ਚੱਲਦੀਆਂ ਜਿੰਨਾ ਚਿਰ ਸ਼ਰਾਬ ਬੰਦ ਨਹੀਂ ਹੁੰਦੀ ਬੀਡੀਆਂ ਬੰਦ ਨਹੀਂ ਹੁੰਦੀਆਂ ਨਸ਼ੇ ਤੇ ਕਦੇ ਰੋਕ ਥਾਮ ਨਹੀਂ ਲੱਗਣੀ ਯਾਦ ਰੱਖੋ ਇਹ ਸਿਰਫ ਕਹਿਣ ਦੀਆਂ ਗੱਲਾਂ ਮਾਈਕ